ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜੀ ਮਸ਼ੀਨ ਅਸੀਂ ਅਨਬੋਕਸ ਕਰ ਰਹੇ ਹਾਂ। ਇਹ ਮਸ਼ੀਨ ਕਾਫੀ ਚਿਰ ਤੋਂ ਅਸੀਂ ਇਹਦੇ ਬਾਰੇ ਵਿਚਾਰ ਕਰ ਰਹੇ ਸੀ, ਦੋ ਸਾਲ ਹੋ ਗਏ ਸਾਨੂੰ, ਪਰ ਹੁਣ ਸਬੱਬ ਬਣਿਆ ਕੁਦਰਤੀ ਚਲੋ, ਅਤੇ ਇਸ ਸਾਲ ਫਿਰ ਆਪਾਂ ਫਾਈਨਲੀ ਇਹਨੂੰ ਲਿਆਂਦਾ। ਅਤੇ ਬਹੁਤ ਹੀ ਵਧੀਆ ਇੱਕ ਕੰਮ ਆਉਣ ਵਾਲੀ ਮਸ਼ੀਨ ਹੈ ਜਿਹੜੀ ਆਪਣੇ ਗਰਮੀ ਸਰਦੀ ਸਾਰਾ ਸਾਲ ਆਪਣੇ ਵਧੀਆ ਕੰਮ ਆਊਗੀ। ਤੁਹਾਨੂੰ ਵੀ ਦਿਖਾਉਣੇ ਆ ਵੀ ਕੀ ਚੀਜ਼ ਲਿਆਂਦੀ ਆਪਾਂ। ਇਹ ਕਾਫੀ ਭਾਰੀ ਹੈ, ਇਹ ਕਾਫੀ weight ਹੈ ਇਹਦਾ, ਚੱਕਣ ਲੱਗੇ ਪਤਾ ਲੱਗਦਾ ਸੀਗਾ ਵੀ ਕਾਫੀ ਜ਼ੋਰ ਲੱਗਿਆ ਜਦੋਂ ਆਪਾਂ ਅਨਬੋਕਸ ਕਰਕੇ ਬਾਹਰ ਕੱਢਿਆ। ਅਤੇ ਇਹਨੂੰ ਹੁਣ ਆਪਾਂ ਇੱਥੇ ਇੱਕ ਟੇਬਲ 'ਤੇ ਰੱਖਾਂਗੇ ਅਤੇ ਇਹਦਾ ਫਿਰ ਸਾਰਾ ਇਹਨੂੰ ਅਸੈਂਬਲ ਕਰਾਂਗੇ, ਕਿਉਂਕਿ ਆਪਾਂ ਨਵੀਂ ਲਿਆ ਕੇ ਇਹਨੂੰ ਘਰੇ ਆਪ ਹੀ ਅਸੈਂਬਲ ਕਰਾਂਗੇ। ਅਤੇ ਆਹ ਇਹਦਾ ਜਿਹੜਾ ਹੈਗਾ ਪੁਲੀ, ਆਪਾਂ ਇਹਨੂੰ ਸੈੱਟ ਕਰਕੇ ਫਿਰ ਇਹਦੇ ਉੱਤੇ ਇੱਕ ਹੈਂਡਲ ਲੱਗ ਜੂਗਾ, ਫਿਰ ਉਹਦੇ ਨਾਲ ਆਪਣਾ ਇਹ ਜਿਹੜਾ ਇਹ ਪ੍ਰੋਪਰ ਕੰਮ ਕਰੂਗੀ। ਲਓ ਜੀ, ਬਾਬਾ ਜੀ ਦਾ ਓਟ ਆਸਰਾ ਲੈ ਕੇ, ਆਸ਼ੀਰਵਾਦ ਲੈ ਕੇ ਹੁਣ ਆਪਾਂ ਇਹਨੂੰ ਸ਼ੁਰੂ ਕਰਾਂਗੇ, ਸਟਾਰਟ ਕਰਾਂਗੇ ਅਤੇ ਬਾਬਾ ਜੀ ਮਿਹਰ ਬਣਾਈ ਰੱਖਣ, ਇਹ ਵਧੀਆ ਕੰਮ ਕਰੇ ਆਪਦਾ। ਲਓ ਜੀ, ਬਾਬਾ ਜੀ ਤੋਂ ਓਟ ਆਸਰਾ ਲੈ ਕੇ ਆਪਾਂ ਹੁਣ ਸ਼ੁਰੂ ਕਰਤਾ ਕੰਮ। ਤੁਸੀਂ ਦੇਖ ਹੀ ਲਿਆ ਹੋਣਾ ਵੀ ਇਹ ਗੰਨੇ ਵਾਲੀ ਮਸ਼ੀਨ ਹੈ ਜਿਹੜੀ ਕਿ ਆਪਾਂ ਘਰ ਵਾਸਤੇ ਲਿਆਂਦੀ ਹੈ। ਘਰੇ ਹੁਣ ਘਰ ਦਾ ਤਾਜ਼ਾ ਗੰਨਾ ਜਿਹੜਾ ਕਿ ਆਪਣੇ ਖੇਤਾਂ ਦੇ ਵਿੱਚ ਆਪਾਂ ਆਪ ਹੀ ਲਾਉਣੇ ਆ ਔਰਗੈਨਿਕ, ਉਹਨੂੰ ਵਧੀਆ ਧੋ ਕੇ ਸਵਾਰ ਕੇ ਅਤੇ ਘਰੇ ਆਪਦਾ ਵਧੀਆ ਜੂਸ ਬਣਾ ਕੇ ਹੁਣ ਪੀਆ ਕਰਾਂਗੇ, ਨਾਲੇ ਬੱਚਿਆਂ ਨੂੰ ਪਿਆਵਾਂਗੇ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਜਿਹੜੇ ਵੀ ਆਪਣੇ ਘਰੇ ਹੁਣ ਰਿਸ਼ਤੇਦਾਰ ਗੈਸਟ ਵਗੈਰਾ ਆਉਣਗੇ, ਸਾਰਿਆਂ ਨੂੰ ਹੁਣ ਤਾਜ਼ਾ ਗੰਨੇ ਦਾ ਜੂਸ ਆਪਾਂ ਹੁਣ ਪਿਆਇਆ ਕਰਾਂਗੇ। ਸੋ ਦੋਸਤੋ, ਜ਼ਰੂਰ ਆਓ, ਤੁਸੀਂ ਵੀ ਸੇਵਾ ਦਾ ਮੌਕਾ ਦਿਓ ਅਤੇ ਨਾਲੇ ਤਾਜ਼ੇ ਗੰਨੇ ਦਾ ਜੂਸ ਤੁਸੀਂ ਪੀ ਕੇ ਜਾਓ ਆਪਣੇ ਕੋਲੇ ਆ ਕੇ। ਅਤੇ ਮੈਨੂਅਲ ਲਿਆਂਦੀ ਆਪਾਂ, ਇਹ ਹੱਥ ਨਾਲ ਹੀ ਚੱਲਦੀ ਹੈ, ਨਾਲੇ ਸਰੀਰ ਦੀ ਵਰਜਿਸ਼ ਵੀ ਹੋਇਆ ਕਰੂਗੀ ਅਤੇ ਨਾਲੇ ਆਪਾਂ ਜੂਸ ਬਣਾਇਆ ਕਰਾਂਗੇ। ਬਾਕੀ ਬਾਹਲਾ ਜ਼ੋਰ ਨਹੀਂ ਲੱਗਦਾ ਗਾ, ਵਧੀਆ ਹੈਗਾ। ਅਤੇ ਹਜੇ ਇਹਦਾ ਸਟੈਂਡ ਸਟੂੰਡ ਪ੍ਰੋਪਰ ਬਣਾਵਾਂਗੇ, ਅਜੇ ਸ਼ੁਰੂ ਹੀ ਕੀਤਾ। ਲਓ ਜੀ, ਜੂਸ ਆਪਣਾ ਬਣ ਕੇ ਤਿਆਰ ਹੋ ਗਿਆ ਅਤੇ ਆਪਾਂ ਪਹਿਲਾਂ ਬਜ਼ੁਰਗਾਂ ਨੂੰ ਹੀ ਪਿਆਵਾਂਗੇ ਅਤੇ ਨਾਲੇ ਪੁੱਛਾਂਗੇ ਵੀ ਕਿਵੇਂ ਬਣਿਆ। ਅਤੇ ਆਹ ਲਓ ਜੀ, ਸਰਵ ਕਰਤਾ ਹੁਣ ਆਪਾਂ, ਅਤੇ ਬਾਬਾ ਜੀ ਦੀ ਕਿਰਪਾ ਨਾਲ ਵਧੀਆ ਰਹੂਗਾ। ਅਤੇ ਹੁਣ ਹਰ ਰੋਜ਼ ਹੀ ਜੂਸ ਆਪਣਾ, ਕਿਉਂਕਿ ਘਰ ਦੇ ਆਪਣੇ ਕੋਲ ਕਮਾਦ ਦਾ ਗੰਨੇ ਆ। ਸੋ ਦੋਸਤੋ, ਤੁਸੀਂ ਵੀ ਜ਼ਰੂਰ ਘਰ ਦੀਆਂ ਸਬਜ਼ੀਆਂ, ਫਲ, ਗੰਨੇ ਦਾ ਜੂਸ ਜਾਂ ਕੁਛ ਵੀ ਹੈ, ਹੋਰ ਫਲ ਵੀ ਆਪਾਂ ਘਰੇ ਆਪਦੇ ਲਾਇਆ ਕਰੀਏ। ਘਰ ਦੀ ਤਾਜ਼ਾ ਚੀਜ਼ ਖਾਓ, ਆਪਣੀ ਸਿਹਤ ਬਣਾਓ। ਸੋ ਦੋਸਤੋ, thank you, ਧੰਨਵਾਦ।